ਠੀਕ ਆ ਮਾਂ, ਫਿਰ ਟਾਈਮ ਨਾਲ ਹੀ ਆ ਜਾਇਓ ਤੁਸੀਂ ਕੱਲ ਨੂੰ। ਠੀਕ ਆ, ਚੰਗਾ ਮਾਂ।
ਲੈ ਕੁੜੇ ਭੈਣੇ, ਪਤਾ ਨੀ ਕੀ ਗੱਲ ਐ। ਕੱਲ ਦਾ ਫੋਨ ਰਾਤ ਦਾ ਕਰਿਆ ਕੁੜੀ ਨੇ ਮੇਰੇ ਤਾਂ ਸਾਰੀ ਰਾਤ ਨੀਂਦ ਨਹੀਂ ਆਈ। ਮਸਾਂ ਆਈ ਐ, ਮਸਾਂ ਦਿਨ ਚੜਾਇਆ ਗਾ। ਪਤਾ ਨੀ ਕੀ ਗੱਲ ਐ, ਜਾ ਕੇ ਪੁੱਛਦੀ ਐ ਕੀ ਗੱਲ ਐ।
ਲੈ ਕੁੜੇ, ਮਨਦੀਪ ਦੀ ਮੰਮੀ ਕਿਵੇਂ ਤੁਰੀ ਆਉਂਦੀ ਐ ਸੰਦੇਹਾਂ ਹੀ? ਹਜੇ ਤਾਂ ਹਜੇ ਤੱਕ ਕੰਮ ਵੀ ਨੀ ਨਿਬੇੜੇ, ਸੁੱਖ ਹੋਵੇ ਪੁੱਛਦੀ ਆ ਉਹਨੂੰ। ਹੋਰ ਭੈਣ ਜੀ ਕਿਵੇਂ ਹੋ?
ਠੀਕ ਹੈ ਭੈਣ ਜੀ, ਤੁਸੀਂ ਦੱਸੋ ਕਿਵੇਂ ਹੈ?
ਠੀਕ ਆ, ਵਧੀਆ। ਹੋਰ ਖੈਰ ਸੁੱਖ ਆ ਸਾਰੇ?
ਹੋਰ ਠੀਕ- ਹਾਂ, ਠੀਕ ਠਾਕ ਹੈ, ਤੁਸੀਂ ਦੱਸੋ ਠੀਕ ਠਾਕ?
ਬਹਿ ਜਾਓ। ਮੈਂ ਤਾਂ ਡਰ ਹੀ ਗਈ ਸੀ, ਮੈਂ ਕਿਹਾ ਪਤਾ ਨੀ ਕੀ ਗੱਲ ਹੈਗੀ।
ਠੀਕ ਠਾਕ ਹੈ। ਭੁੱਖਾ ਤਾਂ ਬਸ ਇਹੋ ਜਿਹੀਆਂ ਹੁੰਦੀਆਂ ਤਾਂ ਠੀਕ ਠਾਕ ਹੈ ਸਾਰਾ ਕੁਛ।
ਹਾਂ।
ਭੈਣ ਜੀ, ਮਨਦੀਪ ਨੀ ਦੀਂਦੀ, ਕਿੱਥੇ ਗਈ ਐ?
ਇੱਥੇ ਹੀ ਹੈਗੀ ਭੈਣ ਜੀ, ਲਾਉਣੀ ਆ ਮੈਂ, ਰਸੋਈ 'ਚ ਹੋ ਗਈ। ਮਨਦੀਪ,
ਹਾਂ ਮੰਮੀ, ਕੀ ਆ?
ਬਾਹਰ ਆ ਪੁੱਤ।
ਆ ਗਈ।
ਆ ਤੇਰੀ ਮੰਮੀ ਆਈ ਆ।
ਲੈ ਮੇਰੀ ਮੰਮੀ ਆ ਵੀ ਕੇ ਤੜਕੇ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਆ ਪੁੱਤ?
ਹਾਂ ਵਧੀਆ, ਠੀਕ ਹੈ। ਤੂੰ ਦੱਸ ਘਰੇ ਕਿਵੇਂ ਆਪਣੇ ਬਾਪੂ ਵਰਗੇ ਠੀਕ ਆ?
ਠੀਕ ਆ, ਸਾਰੇ ਠੀਕ ਠਾਕ ਆ ਪੁੱਤ, ਵਧੀਆ।
ਵਧੀਆ,
ਤੂੰ ਦੱਸ।
ਵਧੀਆ ਹੈਗਾ।
ਹਾਂ,
ਚੱਲ ਪੁੱਤ, ਲਾਈਟ ਤਾਂ ਹੈ ਨੀ ਗੀ, ਬਾਹਰ ਮੰਜਾ ਡਾਹ ਲਓ, ਮੈਂ ਚਾਹ ਬਣਾ ਕੇ ਲਿਆਉਣੀ, ਤੁਸੀਂ ਦੋਨੇ ਮਾਵਾਂ ਧੀਆਂ ਗੱਲਾਂ ਕਰ ਲਓ।
ਠੀਕ ਆ ਮੰਮੀ, ਚੱਲ ਫਿਰ ਬਾਹਰ ਡਾਲ ਲੈਂਦੇ ਹਾਂ ਮੰਜਾ ਹਵਾ 'ਚ।
ਗਰਮੀ ਵਾਲੀ ਐ,
ਬਾਹਰ ਤਾਂ ਹਵਾ ਵਧੀਆ ਲੱਗਦੀ, ਅੰਦਰ ਤਾਂ ਲਾਈਟ ਹੈ ਨਹੀਂ।
ਗਰਮੀ ਵਾਲੀ ਐ।
ਹੋਰ ਹੁਣ ਇੱਥੇ ਹਵਾ ਜੀ ਤਾਂ ਵਧੀਆ ਲੱਗਦੀ ਆ ਮਾਂ।
ਖੈਰ ਕਰੇ, ਵਾਲੀ ਗਰਮੀ ਨੀ ਪੁੱਛਣਾ।
ਚੱਲ ਪਾਣੀ ਪੀ ਲੈ।
ਲੈ ਮੰਮੀ, ਮੈਂ ਬਣਾ ਲੈਂਦੀ ਚਾਹ।
ਨਹੀਂ ਨਹੀਂ, ਤੂੰ ਬਹਿ ਜਾ ਪੁੱਤ, ਤੁਸੀਂ ਗੱਲਾਂ ਕਰੋ ਦੋਨੇ ਮਾਵਾਂ ਧੀਆਂ, ਮੈਂ ਬਣਾ ਕੇ ਲਿਆਉਣੀ ਆ ਚਾਹ।
ਚੱਲ ਮੈਂ ਬਣਾ ਲਿਆਉਂਦੀ, ਕੋਈ ਨਾ।
ਨਹੀਂ ਨਹੀਂ, ਤੁਸੀਂ ਗੱਲਾਂ ਕਰ ਲਓ, ਮੈਂ ਬਣਾ ਕੇ ਲਿਆਉਣੀ।
ਚੱਲ ਬਣਾ ਲਿਆ ਮੰਮੀ। ਹੋ ਕੇ ਵਜੇ ਨਾ ਤਾਂ ਪੈਰ ਧਰ ਕੇ।
ਠੀਕ ਹੋ।
ਨਹੀਂ ਪੁੱਤ, ਬਸ ਠੀਕ ਹੋ ਮਾਂ, ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ। ਮੈਨੂੰ ਪਹਿਲਾਂ ਇਹ ਗੱਲ ਦੱਸ ਵੀ ਕੀ ਗੱਲ ਐ ਤੇਰੇ ਨਾਲ ਹੈਂ? ਤੂੰ ਮੈਨੂੰ ਫੋਨ ਕਰਿਆ ਸੀ ਵੀ ਕਿਵੇਂ ਐ?
ਮਾਂ ਗੱਲ ਗੱਲ ਤਾਂ ਮਾਂ ਬਹੁਤ ਵੱਡੀ ਹੈਗੀ।
ਹੈਂ? ਅੱਛਾ, ਤੇਰੀ ਸੱਸ ਲੜਦੀ ਐ ਜਾਂ ਮੁੰਡਾ ਲੜਦਾ ਪਰਮਾ ਆਪਣਾ?
ਲੜਦੇ ਤਾਂ ਮਾਂ ਕੋਈ ਨਹੀਂ ਹੈਗੇ, ਲੜਦਾ ਤਾਂ ਨਹੀਂ ਕੋਈ ਹੈਗਾ।
ਮੇਰੇ ਜਮਾਈ। ਅੱਛਾ
ਗੱਲ ਤਾਂ ਕੁਛ ਹੋਰ ਹੀ ਆ ਹੁਣ ਮਾਂ। ਇਹ ਐਂ ਕਹਿੰਦੇ ਨੇ ਕਿ ਆਪਾਂ ਨੇ ਦਵਾਈਆਂ ਬਥੇਰੀਆਂ ਲੈ ਲਈਆਂ, ਕਿ ਤੇਰੀ ਮਾਂ ਨੇ ਬਥੇਰਾ ਦਵਾਤੀਆਂ, ਅਸੀਂ ਬਥੇਰਾ ਦਵਾਤੀਆਂ, ਵੀ ਹੁਣ ਆਪਾਂ ਕਿਹਦੇ ਦੂਜਾ ਵਿਆਹ ਕਰਦੇ।
ਅੱਛਾ, ਹਾਂ।
ਹੁਣ ਮੇਰੀ ਸੱਸ ਐਂ ਕਹਿੰਦੀ ਹੈਗੀ।
ਨੀ ਪੁੱਤ, ਫਿਰ ਤੂੰ ਕਿੱਧਰ ਜਾਵੇਂਗੀ? ਤੇਰੇ ਮਾਰ ਕੇ ਲੱਤ ਇਹ ਕੱਢ ਦੇਣਗੇ ਪੁੱਤ, ਹੈਂ? ਤਾਂ ਮੈਂ ਤੈਨੂੰ ਕਿੱਥੇ ਬਿਠਾਉਂਗੀ? ਜਵਾਕ ਨੀ ਭਾਈ, ਅਹ ਤੇਰੀ ਸੱਸ ਨੂੰ ਕਹੀਂ ਵੀ ਮੈਨੂੰ ਜ਼ਮੀਨ ਦੋ ਕਿੱਲੇ ਨਾ ਲਵਾ ਦੇ। ਮੁੰਡੇ ਨੂੰ ਕਹਾਂਗੇ ਦੋ ਕਿੱਲੇ ਨਾ ਲਵਾ, ਘਰ ਲਵਾ ਦਾ ਭਾਈ ਮੇਰੀ ਧੀ ਦੇ ਨਾਂ, ਫੇਰ ਵਿਆਹ ਕਰਾਈ। ਉਹਨਾਂ ਚਿਰ ਮੈਂ ਨੀ ਕਰਨ ਦਿੰਦੀ ਐ, ਇਹ ਕੰਮ ਗਲਤ ਆ ਪੁੱਤ, ਮੈਂ ਨੀ ਹੋਣ ਦਿੰਦੀ।
ਐ ਮਾਂ ਔਖਾ ਤਾਂ ਮੈਨੂੰ ਵੀ ਬਹੁਤ ਲੱਗਦਾ ਹੁਣ ਮੈਂ ਇਹਨੂੰ ਕਿਸੇ ਨਾਲ ਹੋਰ ਕਿਵੇਂ ਵੰਡਾਂ, ਮੈਨੂੰ ਇਹ ਨੀ ਸਮਝ ਆਉਂਦੀ ਮੈਂ ਕੀ ਕਰਾਂ।
ਫੇਰ ਨਾ ਨਾ, ਮੈਂ ਵੀ ਨੀ ਭਾਈ ਦੇ ਸਕਦੀ ਆਪਦੇ ਜਮਾਈ ਨੂੰ ਹੋਰ ਪਾਸੇ।
ਹਾਂ।
ਹੁਣ ਨਾ ਹੁਣ ਜੇ ਹੁਣ ਵਿਆਹ ਦੂਜਾ ਕਰਵਾਇਆ, ਨਾ ਹੁਣ ਉਹ ਗੱਲ ਰਹੇ, ਨਾ ਹੁਣ ਮੈਥੇ ਦੇਖੇ ਜਾਣੇ ਨੇ।
ਫਿਰ ਤੂੰ ਪੁੱਤ ਦਿਮਾਗ ਲੜਾ ਕੇ ਗੱਲ ਕਰਦੀ ਧੀਏ। ਦੱਸ ਹੁਣ ਤੂੰ ਤੇਰਾ ਦਿਮਾਗ ਕੀ ਕਹਿੰਦਾ, ਮੈਨੂੰ ਆਪਦੇ ਦਿਲ ਦੀ ਦੱਸ।
ਮੇਰਾ ਦਿਮਾਗ ਤਾਂ ਮਾਂ ਕੁਛ ਨਹੀਂ ਕਹਿੰਦਾ, ਮੈਂ ਤਾਂ ਕਮਲੀ ਹੋਈ ਤੇ ਮੈਨੂੰ ਸਮਝ ਨਹੀਂ ਆਉਂਦਾ ਮੈਂ ਇਹਨਾਂ ਨੂੰ ਹਾਂ ਕਹਾਂ ਤੇ ਨਾ ਕਹਾਂ।
ਫੇਰ ਵੀ ਪੁੱਤ ਤੂੰ ਕਰ ਗੱਲ ਤਾਂ ਕੋਈ ਤਾਂ ਦਿਮਾਗ 'ਚ ਲਿਆ ਗੱਲ ਵੀ ਮੇਰਾ ਕੀ ਬਣੂਗਾ ਕੱਲ ਨੂੰ।
ਹੁਣ ਮਾਂ ਹੁਣ ਡਾਕਟਰਾਂ ਦਾ ਦੇ ਤਾਂ ਜਵਾਬ ਵੀ ਤੇਰੇ ਜਵਾਬ ਤਾਂ ਹੁੰਦਾ ਨਹੀਂ ਹੈਗਾ।
ਅੱਛਾ।
ਹੁਣ ਜੇ ਮੈਂ ਹੁਣ ਇਹ ਸੋਚਦੀ ਆਂ ਵੀ ਚੱਲ ਆਪਾਂ ਇਹਦਾ ਵਿਆਹ ਕਰ ਕਰ ਦਿੰਨੇ ਆ, ਫਿਰ ਮੈਨੂੰ ਐ ਕੀ ਪਤਾ ਉਹ ਕਹੇ ਜੀ ਆਊਗੀ, ਜੇ ਇਹਨੂੰ ਮਗਰ ਲਾ ਲਿਆ ਮੈਂ ਤਾਂ ਕਾਸੇ ਜੋਗੀ ਵੀ ਨਹੀਂ ਰਹਿਣਾ।
ਉਹ ਤਾਂ ਫਿਰ ਲਾਊਗੀ ਪੁੱਤ, ਉਹ ਤਾਂ ਇਸੇ ਦੀ ਬਣੂਗੀ ਅਗਲੇ ਦੀ, ਤੇਰੀ ਕਿਉਂ ਬਣੂਗੀ? ਨਾ ਇਹ ਤੇਰਾ ਬਣਨ ਦੇਵੇ, ਇਹਨੂੰ ਵੀ ਨਹੀਂ ਬਣਨ ਦੇਣਾ ਫਿਰ ਤੇਰਾ।
ਹਾਂ ਇਹ ਤਾਂ ਮਾਂ ਸੋਚ ਲੱਗੀ ਪਈ ਆ, ਇਹ ਸੋਚ ਸੋਚ ਕੇ ਤਾਂ ਮੈਨੂੰ ਝੋਰਾ ਲੱਗਿਆ ਪਿਆ ਵੀ ਮੈਂ ਕੀ ਕਰਾਂ।
ਹਾਂ, ਤੂੰ ਤੇਰੀ ਸੱਸ ਨੂੰ ਕਹਿ, ਉਹਨੂੰ ਕਹਿ ਵੀ ਭਾਈ ਮੇਰੇ ਦੋ ਕਿੱਲੇ ਨਾ ਲਵਾ ਦਿਓ, ਮੈਨੂੰ ਘਰ ਦਾ ਹਿੱਸਾ ਦੇ ਦਿਓ ਵੰਡ ਕੇ, ਆਪਦਾ ਰੋਜੀ ਰੋਟੀ ਜਿਹੇ ਜਿਹਾ ਮੈਨੂੰ ਹੋਊਗਾ ਮੈਂ ਖਾਈ ਜਾਊਂਗੀ ਬੈਠੀ। ਵਿਆਹ ਕਰਾ ਲੇ ਇਹ, ਬੇਸ਼ੱਕ ਕਰਾ ਲੇ, ਪਰ ਮੇਰੇ ਨਾਂ ਲਵਾਓ ਪਹਿਲਾਂ, ਪਹਿਲਾਂ ਨਾ ਕਰਾ ਕੇ ਫੇਰ ਵਿਆਹ ਕਰਾਉਣ ਦੇਵਾਂਗੇ। ਐ ਨੀ ਮੈਂ ਕਰਾਉਣ ਦਿੰਦੀ ਵਿਆਹ ਵੂ। ਮੈਂ ਤੈਨੂੰ ਦੱਸਾਂ, ਕੱਲ ਨੂੰ ਤੇਰਾ ਕੁਛ ਨੀ ਬਣਨ ਦੇਣਾ ਇਹਨਾਂ ਨੇ।
ਦੇਖਦੇ ਆ ਮਾਂ, ਫਿਰ ਤੂੰ ਹੀ ਗੱਲ ਕਰ ਇਹਨਾਂ ਨੂੰ ਬਿਠਾ ਕੇ, ਨਾਲ ਮੇਰੀ ਸੱਸ ਨੂੰ ਬਿਠਾ ਕੇ, ਤੇਰਾ ਤੂੰ ਗੱਲ ਤਾਂ ਕਰਕੇ ਦੇਖ।
ਕੋਈ ਨੀ ਮੈਂ ਕਰਦੀ ਆ ਗੱਲ, ਆਉਣ ਦੇ ਤੇਰੀ ਸੱਸ ਨੂੰ।
ਜੇ ਤਾਂ ਹੁਣ ਇਹ ਹਾਂ ਗੱਲ ਤੋਂ ਮੰਨ ਗਏ ਤਾਂ ਠੀਕ ਆ, ਨਹੀਂ ਫਿਰ ਮੈਂ ਵੀ ਨੀ ਵਿਆਹ ਕਰਵਾਉਣ ਦਿੰਦੀ।
ਹਾਂ, ਦੇਖਦੇ ਆ ਫਿਰ, ਸਮਝ ਸੋਚ ਕੇ ਕਰਾਂਗੇ ਗੱਲ।
ਹੁਣ ਤਾਂ ਇਹ ਕਹਿੰਦੇ ਨੇ ਕਿ ਤੈਨੂੰ ਕੁਛ ਨਹੀਂ ਕਹਿੰਦੇ ਅਸੀਂ, ਬਾਅਦ ਚ ਇਹ ਬਦਲ ਜਾਣਗੇ।
ਉਹ ਤਾਂ ਬਦਲਦੀ ਹੈ ਦੁਨੀਆ, ਅੱਜ ਕੱਲ ਦੁਨੀਆ ਪ- ਪੈਰ ਤੇ ਬਦਲ ਜਾਂਦੀ ਹੈ, ਇਹ ਤਾਂ ਹੱਥ ਵਢਾ ਲਾਂਗੇ ਆਪਾਂ ਆਪਦੇ। ਪਹਿਲਾਂ ਇਹਨਾਂ ਤੋਂ ਨਾ ਕਰਵਾਵਾਂਗੇ, ਫੇਰ ਕਰਾਂਗੇ ਗੱਲ, ਫਿਰ ਸੋਚਾਂਗੇ।
ਫਿਰ ਮਾਂ ਮੇਰੇ ਪਿਓ ਨਹੀਂ ਆਇਆ ਨਾਲ, ਉਹਨੂੰ ਤਾਂ ਲਿਆਉਂਦੀ ਨਾਲ, ਉਹਦੀ ਵੀ ਕੋਈ ਗੱਲ ਹੋ ਜਾਂਦੀ ਵਿੱਚ।
ਉਹ ਤਾਂ ਮੈਂ ਹੀ ਕਰਨੀ ਹੈ ਜੋ ਕਰਨੀ ਹੈ, ਤੇਰੇ ਪਿਓ ਦੀ ਤਾਂ ਮੇਰੇ ਹਾਂ ਚ ਹਾਂ ਹੀ ਹੈ।
ਚੱਲ ਹਾਂ ਠੀਕ ਆ ਮਾਂ, ਚੱਲ ਫਿਰ।
ਹਾਂ, ਮੈਂ ਤੈਨੂੰ ਦੱਸਾਂ। ਹਾਂ ਪੁੱਤ, ਤੂੰ ਕੋਈ ਗੱਲਬਾਤ ਤਾਂ ਨਹੀਂ ਕਰੀ, ਹਾਂ ਹੂੰ ਤਾਂ ਨਹੀਂ ਕਰ ਰੱਖੀ ਪ੍ਰਾਹੁਣੇ ਨੂੰ?
ਨਾ ਮਾਂ, ਮੈਂ ਹਜੇ ਹਾਂ ਨਹੀਂ ਕਰੀ ਤੇ ਫਿਰ ਮੈਂ ਤੈਨੂੰ ਬੁਲਾਇਆ, ਮੈਂ ਕਿਹਾ ਤੇਰੀ ਸਹਿਮਤੀ ਨਾਲ ਸਾਰਾ ਕੁਝ ਹੋਊਗਾ।
ਫਿਰ ਮੈਂ ਪੁੱਛੂੰਗੀ ਪਹਿਲਾਂ ਇਹਨਾਂ ਨੂੰ, ਤੂੰ ਹਾਂ ਨਾ ਕਰੀ ਪੁੱਤ ਹਲੇ। ਨਾਲੇ ਤੇਰੀ ਸੱਸ ਨੂੰ ਬਿਠਾ ਕੇ ਪੁੱਛੂ, ਨਾਲੇ ਮੁੰਡੇ ਨੂੰ ਪੁੱਛੂੰਗੀ ਬਿਠਾ ਕੇ, ਉਹਨਾਂ ਨੂੰ ਪੁੱਛ ਕੇ ਜ਼ਮੀਨ ਦੀ ਗੱਲਬਾਤ ਕਰਕੇ, ਘਰ ਦੀ ਕਰਕੇ ਫੇਰ ਗੱਲ ਕਰਾਂਗੇ ਆਪਾਂ, ਫੇਰ ਹਾਂ ਕਰੀ ਤੂੰ।
ਠੀਕ ਆ ਮਾਂ।
ਹਾਂ,
ਚੱਲ ਮਾਂ ਫਿਰ ਮੈਂ ਦੇਖਦੀ ਆ ਮੇਰੀ ਬੀਬੀ ਨੂੰ ਹਨਾ, ਫਿਰ ਮੈਂ ਲਿਆਉਣੀ ਉਹਨੂੰ ਸੱਦ ਕੇ, ਮੈਂ ਚਾਹ ਲਿਆਉਣੇ ਅਸੀਂ।
ਸੱਦ ਲਾ।
ਐਵੇਂ ਵਾਲਾ ਲਾਤ ਉਹਨੇ ਆਈ ਉਹ ਨਹੀਂ।
ਲੈ ਮਾਂ, ਉਹ ਆ ਗਈ ਮੇਰੀ ਬੀਬੀ। ਤੇ ਲੈ ਮਾਂ, ਆਪਾਂ ਉੱਧਰ ਨਾ ਕਰ ਲਈਏ ਮੰਜਾ, ਇੱਥੇ ਧੁੱਪ ਵਾਲੀ ਹੈਗੀ। ਉੱਧਰ ਛਾਂ ਗਈ, ਉੱਧਰ ਹਵਾ ਵਧੀਆ ਲੱਗਦੀ ਹੈਗੀ। ਇੱਥੇ ਤਾਂ ਧੁੱਪ ਆ ਗਈ ਹੁਣ, ਉੱਧਰ ਡਾਹ ਲੈਂਦੇ ਆਪਾਂ ਮੰਜਾ।
ਚਾਹ ਪਾਈ?
ਲੈ ਜੱਗੀ ਵੀ ਆ।
ਬਹਿ ਜਾ।
ਹੋਰ ਤਕੜੇ ਹੋ?
ਠੀਕ ਆ ਪੁੱਤ, ਠੀਕ ਆ, ਬਹੁਤ ਠੀਕ ਆ।
ਚਾਹ ਲੈ ਕੇ ਦੇਵਾਂ?
ਨਾ, ਚਾਹ ਦਾ ਬਸ।
ਨਹੀਂ, ਚਾਹ ਪੀ ਲਓ, ਮੈਂ ਮਿਲ।
ਨਹੀਂ ਬਸ, ਚਾਹ ਤਾਂ ਪੀ ਲਓ ਤੁਸੀਂ।
ਲੈ ਲਓ ਤੁਸੀਂ ਥੋੜੀ ਜੀ।
ਨਹੀਂ ਬਸ, ਮੈਂ ਪੀਤੀ ਆ, ਮੈਂ ਚਾਹ ਪਹਿਲਾਂ ਪੀ ਕੇ ਗਿਆ ਸੀਗਾ ਖੇਤ ਗੇੜਾ ਮਾਰਨ।
ਪਾਣੀ ਛੱਡ ਕੇ ਆਇਆ ਜੱਗੀ ਖੇਤ?
ਹਾਂ, ਪਾਣੀ। ਹੁਣੇ ਆਈ ਸੀਗੀ ਬੀਬੀ?
ਹੂੰ, ਹੁਣੀ ਆਈ।
ਮੰਮੀ ਤਾਂ ਮੈਂ ਹੀ ਬੁਲਾਈ ਸੀਗੀ।
ਅੱਛਾ।
ਜਿਹੜੀ ਗੱਲ ਮੰਮੀ ਕਹਿੰਦੀ ਸੀਗੀ ਵਿਆਹ ਬਾਰੇ।
ਅੱਛਾ।
ਮੈਂ ਚੱਲ ਮੈਂ ਮਾੜੀ ਜਿਹੀ ਮੰਮੀ ਦੀ ਰਾਏ ਲੈ ਲਾਂ, ਕਹਿੰਦੇ ਨੇ।
ਹਾਂ ਠੀਕ ਹੈ, ਖੈਰ ਰਾਇ ਤਾਂ ਜ਼ਰੂਰੀ ਹੈਗੀ।
ਤੂੰ ਫੋਨ ਕੀਤਾ ਸੀ ਕੁੜਿਆ ਦੀ ਮੰਮੀ ਨੂੰ?
ਹਾਂ ਮੰਮੀ, ਜੇ ਤੁਸੀਂ ਮੈਨੂੰ ਕੱਲ ਕਿਹਾ ਸੀ ਵੀ ਤੂੰ ਮੈਨੂੰ ਦੱਸ ਦੀ, ਫਿਰ ਮੈਨੂੰ ਤਾਂ ਕੁਛ ਸਮਝ ਚ ਨਹੀਂ ਆਇਆ। ਮੈਂ ਕਿਹਾ ਚੱਲ ਮੇਰੀ ਮਾਂ ਦੀ ਰਾਏ ਲੈਂਦੀ ਹਾਂ, ਕਹਿੰਦੀ ਹੈਗੀ।
ਹਾਂ ਤਾਂ ਦੇਖ ਲਓ ਮਾਂ, ਕੀ ਵਿਚਾਰ ਹੈਗੀ।
ਚੱਲ ਹੁਣ ਤੁਸੀਂ ਵੀ ਦੱਸੋ ਫਿਰ।
ਵਿਚਾਰ ਪੁੱਤ ਸਾਡੀ ਤਾਂ ਐ ਹੈ, ਕੱਲ ਨੂੰ ਹੁਣ ਤੇਰਾ ਵਿਆਹ ਵੀ ਹੋ ਜਾਊਗਾ।
ਹੂੰ।
ਤੇਰੀ ਮਾਂ ਕਹਿੰਦੀ ਆ ਵੀ ਮੈਂ ਵਿਆਹੁਣਾ ਮੁੰਡਾ, ਮੈਨੂੰ ਪੋਤੇ ਪੋਤੀ ਬਿਨਾਂ ਨਹੀਂ ਸਰਦਾ।
ਹਾਂ। ਹੂੰ।
ਤਾਂ ਫਿਰ ਮੇਰੀ ਧੀ ਦਾ ਵੀ ਕੋਈ ਹੱਲ ਕਰੋ। ਤੇਰੀ ਮਾਂ ਭਾਈ ਅੱਧਾ ਘਰ ਲਵਾ ਦੇ, ਜ਼ਮੀਨ ਲਵਾ ਦੇ, ਬੇਸ਼ੱਕ ਕਿੱਲਾ ਲਵਾਓ, ਦੋ ਕਿੱਲੇ ਲਵਾਓ, ਮੇਰੀ ਧੀ ਰੋਟੀ ਖਾਈ ਜਾਊ ਬੈਠੀ। ਕੱਲ ਨੂੰ ਅਗਲੀ ਤੇਰੇ ਕੋਈ ਬਣੂਗੀ, ਇਹਦੀ ਨਹੀਂ ਬਣਨੀ ਉਹ।
ਨਹੀਂ ਇਹ ਤਾਂ ਘਰ ਤਾਂ ਹੁਣ ਵੀ ਇਸੇ ਦੇ ਹੀ ਹੈ ਮਾਂ, ਇਹ ਜੀ ਤਾਂ ਕੋਈ ਗੱਲ ਨਹੀਂ, ਰਲ ਮਿਲ ਕੇ ਹੀ ਰਹਿਣਾ ਹੈਗਾ।
ਨਾ ਨਾ, ਇਹ ਕੰਮ ਨਹੀਂ ਅਸੀਂ ਦੇਖ ਨਾ ਉਹ ਕਰਵਾ ਦਿਓ, ਤੇਰੀ ਮਾਂ ਨਾਲ ਕਰ ਲੈ ਰਾਏ ਪੁੱਤ, ਤੇ ਉਦੋਂ ਬਾਅਦ ਤੂੰ ਭਾਵੇਂ ਪੰਜ ਦਿਨਾਂ ਨੂੰ ਭਾਵੇਂ ਦੂਜੇ ਦਿਨ ਹੀ ਤੇਰਾ ਵਿਆਹ ਕਰ ਦਈਏ, ਅਸੀਂ ਆਪਦੀ ਸਕੀਰੀ ਚੋਂ ਕਰਾ ਦਿਆਂਗੇ।
ਨਹੀਂ ਰਾਇ ਤਾਂ ਮੈਂ ਤੁਹਾਡੇ ਨਾਲ ਹੀ ਹੈ, ਫਿਰ ਇਹਨੂੰ ਵੀ ਕਿਵੇਂ ਛੱਡ ਸਕਦਾ, ਮੇਰੇ ਹੀ ਹੈ ਸਭ ਕੁਝ।
ਹਾਂ, ਬਸ ਫਿਰ ਸਕੀਰੀ ਚੋਂ ਕਰਾ ਦਿਆਂਗੇ ਅਸੀਂ, ਇਹਦੀ ਮਾਸੀ ਦੀ ਕੁੜੀ ਹੈਗੀ, ਉਹਦਾ ਉਹ ਕਰ ਦਿਆਂਗੇ।
ਤੇ ਫਿਰ ਹੁਣ ਮੇਰੀ ਵੀ ਗੱਲ ਸੁਣ ਲਓ ਭੈਣ ਜੀ।
ਹਾਂਜੀ।
ਜ਼ਮੀਨ ਤਾਂ ਅਸੀਂ ਨਾ ਅੱਜ ਲਵਾਗੇ, ਨਾ ਅਸੀਂ ਘਰ ਲਵਾਗੇ, ਨਾ ਅੱਜ ਲਵਾਗੇ, ਨਾ ਕੱਲ ਲਵਾਗੇ। ਅਸੀਂ ਕਿਹੜਾ ਇਹਨੂੰ ਧੱਕਾ ਦਿੰਨੇ ਹੈਗੇ।
ਨਾ ਫਿਰ ਇਹ ਕੰਮ ਤਾਂ ਨਹੀਂ, ਫਿਰ ਮੈਂ ਤਾਂ ਭਾਈ ਮੇਰੀ ਧੀ ਨੂੰ ਪੁੱਛ ਲਓ, ਜੇ ਸਾਥੋਂ ਬਾਹਰਾ ਹੋ ਕੇ ਕਰਾਊਗੀ ਤਾਂ ਫਿਰ ਅਸੀਂ ਵਿੱਚ ਇਹਦੇ ਸ਼ਾਮਲ ਨਹੀਂ ਗੱਲ ਦੀ। ਕੱਲ ਨੂੰ ਤੁਸੀਂ ਮਾਰੋ ਧੱਕੇ, ਮੈਂ ਇਹਨੂੰ ਕਿਹਦੇ ਕੋਲੇ ਬਿਠਾਉਂਗੀ, ਕਿੱਥੇ ਬਿਠਾਉਂਗੀ, ਕਿੱਥੇ ਰੋਟੀ?
ਇਹ ਤਾਂ ਖੈਰ ਮੰਮੀ ਤੁਹਾਡੀ ਗੱਲ ਠੀਕ ਹੈ, ਉਹ ਆਏ ਸੀਗਾ ਦੇਖ ਵੀ ਮਾਂ ਇਹਨਾਂ ਦੀ ਹੈ ਸਭ ਕੁਝ, ਆਪਾਂ ਰਲ ਮਿਲ ਕੇ ਹੀ ਰਹਿਣਾ, ਇਹ ਕੀ ਹੁੰਦਾ ਹੈਗਾ ਹਿੱਸੇ ਨਾਲ।
ਨਹੀਂ ਨਹੀਂ, ਇਹ ਗੱਲ ਨਹੀਂ ਨਾ ਬਣਦੀ, ਨਹੀਂ।
ਹੈ ਵੀ।
ਨਾ ਭਾਈ, ਮੈਂ ਜ਼ਮੀਨ ਜਮੂਨ ਨਹੀਂ ਮੈਂ ਲਵਾਉਂਦੀ ਗੀ। ਹਾਂ, ਫੇਰ ਕੱਲ ਨੂੰ ਜਿਹੜੀ ਵਿਆਹ ਕੇ ਲਿਆਵਾਂਗੇ ਉਹ ਆਖੂਗੀ ਵੀ ਮੇਰੇ ਨਾਲ ਲਵਾਓ।
ਨਾ ਫਿਰ
ਨਹੀਂ ਆਏ ਨਾ, ਇਹਨੂੰ ਵੀ ਨਹੀਂ ਆਪਾਂ ਛੱਡ ਤਾਂ ਸਕਦੇ, ਟਾਈਮ ਤਾਂ ਇੱਕ ਹੀ ਹੈ।
ਇਹ ਤਾਂ ਭੈਣ ਜੀ ਤੈਨੂੰ ਕਰਨਾ ਪਊਗਾ, ਮੇਰੀ ਗੱਲ ਸੁਣ ਲੈ।
ਛੱਡ ਦੇ ਤੇਰੀ ਧੀ ਨੂੰ, ਅਸੀਂ ਹੈ ਨੀ ਭੈਣ ਜੀ।
ਹਾਂ ਨਾ, ਬੇਸ਼ੱਕ ਤੂੰ ਜਮਾ ਨਹੀਂ ਛੱਡਦੀ, ਰਾਏ ਸੰਮਤੀ ਨਾ ਕਰੂੰਗੇ, ਪਰ ਫੇਰ ਵੀ ਜਿਹੜੀ ਹੁਣ ਬਗਾਨੀ ਆਊ, ਜਦੋਂ ਬੱਚਾ ਬੱਚੀ ਉਹਦੇ ਹੋਊਗਾ, ਉਹ ਤਾਂ ਉਹਨਾਂ ਦਾ ਹੀ ਹੋਊਗਾ, ਇਹਦਾ ਕੀ ਬਣੂਗਾ ਕੱਲ ਨੂੰ?
ਨਮਸਤੇ।
ਇਹਦੀ ਵੀ ਕੋਈ ਰੋਜੀ ਰੋਟੀ ਨਾ।
ਮੈਂ ਤਾਂ ਬੈਠੀ ਆ, ਮੈਂ ਤਾਂ ਬੈਠੀ ਆ।
ਤੂੰ ਕਿੰਨਾ ਕੁ ਚਿਰ ਬੈਠੀ ਆ? ਨਹੀਂ, ਇਹ ਕੰਮ ਨਹੀਂ, ਇਹ ਮਾੜਾ ਮੋਟਾ ਤੂੰ ਇਹਦਾ ਕਰ ਭਾਈ, ਫੇਰ ਤੁਸੀਂ ਦੂਜੇ ਦਿਨ ਹੀ ਵਿਆਹ ਕਰਾ ਲਿਓ, ਭਾਵੇਂ ਅਸੀਂ ਆਪ ਹੀ ਕਰਾ ਦਈਏ, ਸਿੱਧੀ ਗੱਲ ਹੈ। ਉਹ ਕੁੜੀ ਨਾਲ ਵੀ ਮੈਂ ਗੱਲਬਾਤ ਕਰੂੰਗੀ, ਆਪਦੀ ਸਕੀਰੀ ਚੋਂ ਲਿਆਉਂਗੀ ਵੀ ਭਾਈ ਤੈਨੂੰ ਰੋਟੀ ਮੇਰੀ ਧੀ ਨੂੰ ਦੇਣੀ ਪਊਗੀ ਬੈਠੀ ਨੂੰ ਕੱਲ ਨੂੰ।
ਆਹ ਤਾਂ ਤੁਹਾਡੀ ਸ਼ਾਬਾਸ਼ੀ ਹੈ ਜਿਹੜੀ ਤੁਸੀਂ ਕਹਿੰਦੇ ਹੋ ਵੀ ਅਸੀਂ ਆਪਣੀ ਸਕੀਰੀ ਚੋਂ ਲਿਆਵਾਂਗੇ।
ਹਾਂ ਹਾਂ,
ਠੀਕ ਹੈ, ਤੇ ਮੈਂ ਅਹ, ਮੇਰਾ ਪੁੱਤ ਐਂ ਕਿਵੇਂ ਛੱਡ ਦੂਗਾ ਇਹਨੂੰ?
ਤੇਰਾ ਪੁੱਤ ਨਾ ਛੱਡੂਗਾ, ਤੂੰ ਨਾ ਛੱਡੇਂਗੀ ਤਾਂ ਅੱਜ ਕੱਲ ਟਾਈਮ ਹੈ ਨੀ ਭੈਣ ਜੀ, ਬਗਾਨੀਆਂ ਧੀਆਂ ਛੱਡ ਦਿੰਦੀਆਂ ਨੇ।
ਹਾਂ, ਇਹ ਤਾਂ ਖੈਰ ਹੈ ਮਾਂ।
ਉਹ ਉਸੇ ਦੀ ਬਣੂਗੀ, ਇਹਦੀ ਕਿਵੇਂ ਬਣੂਗੀ? ਭਾਵੇਂ ਮੈਂ ਆਪਦੀ ਜਮਾ ਸਕੀ ਭੈਣ ਦੀ ਕੁੜੀ ਦਾ ਕਰਾਉਂਗੀ ਤਾਂ ਫੇਰ ਵੀ ਤਾਂ ਉਹ ਇਹਦੀ ਨੀ ਬਣਨੀ।
ਤੇ ਫਿਰ ਮੈਂ ਜ਼ਮੀਨ ਅਹ, ਉਹਦੇ ਨਾਲ, ਫਿਰ ਉਹ ਆਖੂਗੀ ਮੇਰੇ ਨਾਲ ਕਰਾਓ।
ਨਾ ਉਹਦੇ ਨਾਲ ਸ਼ੱਕ ਨਾ ਹੋਵੇ, ਜ਼ਮੀਨ ਉਹ ਉਹੀ ਵਾਹੁਣਗੇ, ਇਹੀ ਸਾਰਾ ਕੁਝ ਕਰਨਗੇ, ਪਰ ਇਹ ਇੰਨਾ ਚਿਰ ਚ ਇਹਨੂੰ ਰੋਟੀ ਦੇਈ ਜਾਣਗੇ। ਕੱਲ ਨੂੰ ਬੱਚਾ ਬੱਚੀ ਹੋਊਗਾ, ਪੁੱਤ ਹੋ ਜਾਊਗਾ, ਪੋਤਾ ਤੇਰੇ ਹੋ ਜਾਊਗਾ, ਉਹ ਵੀ ਆਖੂਗਾ ਮੇਰੀ ਮਾਂ ਗੀ, ਮੇਰੀ ਮਾਂ ਦੇ ਨਾਂ ਜ਼ਮੀਨ ਆ। ਉਹ ਇਹਨੇ ਤਾਂ ਨੀ ਸਿਰ ਤੇ ਚੱਕਣੀ, ਉਸੇ ਦੀ ਹੋਊਗੀ, ਪੋਤੇ ਦੀ ਤੇਰੇ ਦੀ, ਉਹਦੇ ਨਾਂ ਹੀ ਕਰਾਊ ਕੱਲ ਨੂੰ ਇਹ। ਉਹ ਤਾਂ ਤੈਨੂੰ ਕਰਾਉਣੀ ਪਊਗੀ ਥੋੜੀ ਘਣੀ।
ਹਾਂ, ਉਹ ਤਾਂ ਖੈਰ ਠੀਕ ਹੈ ਮਾਂ, ਵੀ ਕਈ ਵਾਰੀ ਹਨਾ ਕੋਈ ਸਾਂਭ
ਹਾਂ
ਉਹ ਅਸੀਂ ਦੇਖਾਂਗੇ ਭਾਈ, ਕੋਈ ਨੀ, ਅਸੀਂ ਵੀ
ਸੰਭਾਈ ਤਾਂ, ਪਰ ਅਸੀਂ ਇਹੋ ਜਿਹੀ ਗੱਲ।
ਹਾਂ
ਆਪਦੇ ਕਿਸੇ ਰਿਸ਼ਤੇਦਾਰ ਦੀ ਰਾਏ ਲਵਾਂਗੇ।
ਹਾਂ, ਰਾਏ ਲੈ ਲਓ, ਪੁੱਛ ਲਓ, ਉਹਨਾਂ ਕੁ ਤੁਹਾਨੂੰ ਕਰਨਾ ਪਊਗਾ।
ਐਂ ਤਾਂ ਮੈਂ ਇੰਨੀ ਜਲਦੀ ਤਾਂ ਨਹੀਂ ਮੈਂ, ਜਿਵੇਂ ਤੂੰ ਆਖੇ ਵੀ ਅੱਜ ਹੀ ਜ਼ਮੀਨ ਲਵਾ ਦੋ, ਐਂ ਤਾਂ ਨਹੀਂ ਅਸੀਂ ਲਵਾਉਂਦੇ।
ਨਾ ਮੈਂ ਨਾ ਧੱਕੇ ਨਾਲ ਨਹੀਂ, ਅਸੀਂ ਧੱਕੇ ਨਾਲ ਨਹੀਂ ਮੈਂ ਕਹਿੰਦੀ ਜਮਾ ਵੀ, ਪਰ ਇਹ ਵੀ ਮੇਰੀ ਧੀ ਨੇ ਵੀ ਰੋਟੀ ਖਾਣੀ ਹੈ। ਕੱਲ ਨੂੰ ਜਦੋਂ ਜਵਾਕ ਹੋਊਗਾ, ਇਹਦਾ ਵੀ ਸਾਂਝਾ ਹੀ ਹੋਊਗਾ, ਸਾਰਾ ਘਰ ਬਾਰ ਵੀ ਸਾਂਝਾ ਹੋਊਗਾ, ਹੈ ਤਾਂ ਰੋਟੀ ਤਾਂ ਇਹਨੂੰ ਦੇਣਗੇ, ਫਿਰ ਉਹਦੇ ਸਿਰ ਤੇ ਇਹਨੂੰ ਰੋਟੀ ਦੇਈ ਜਾਣਗੇ। ਜਾਂ ਸੋਚੋ, ਕਿਸੇ ਹੋਰ ਸਿਆਣੇ ਬੰਦਿਆਂ ਨੂੰ ਪੁੱਛੋ ਵੀ ਰੋਟੀ ਤਾਂ ਫਿਰ ਉਹਦੇ ਸਿਰ ਤੇ ਹੀ ਮਿਲੂ ਇਹਨੂੰ।
ਹਾਂ, ਨਹੀਂ ਖੈਰ ਮਾਂ, ਤੇਰੀ ਗੱਲ ਨਾਲ ਮੈਂ ਸਹਿਮਤ ਹੈਗਾ।
ਹਾਂ
ਮੈਂ ਤਾਂ ਵੈਸੇ ਰਾਜੀ ਨਹੀਂ ਸੀਗਾ ਇਹਨੂੰ ਵੀ ਉਹ ਕਰਨ ਨੂੰ, ਤੇ ਚਾਹੇ ਮਾਂ ਦੀ ਫਿਰ ਆਪ ਵੀ ਸੋਚਦੇ ਆ ਵੀ ਕੱਲ ਨੂੰ ਇਹਨੇ ਵੀ ਸੋਚਿਆ, ਅਸੀਂ ਦੋਨਾਂ ਜੀਆਂ ਨੇ ਬੈਠ ਕੇ ਰਾਤ, ਵੀ ਆਪਾਂ ਨੂੰ ਕੱਲ ਨੂੰ ਸਾਂਭੂ ਕੌਣ।
ਹਾਂ ਹਾਂ, ਇਹ ਤਾਂ ਹੈਗੀ ਆ ਹੁਣ।
ਬਾਕੀ ਭਾਈ ਮਨਦੀਪ, ਤੂੰ ਦੱਸ ਦੇ ਵੀ ਤੇਰੀ ਕੀ ਰਾਏ ਹੈ, ਤੂੰ ਵੀ ਇਹੀ ਚਾਹੁੰਦੀ ਆ?
ਬਸ ਜਿਵੇਂ ਮੇਰੀ ਮੰਮੀ ਕਹਿੰਦੇ ਆ, ਬਸ ਇਹ ਵੀ ਠੀਕ ਆ। ਹੁਣ ਜੇ ਮੈਂ ਅੱਜ ਇਹਨਾਂ ਦੀ ਨਾ ਮੰਨੀ, ਮੈਂ ਸਵੇਰ ਨੂੰ ਕਿਹਦੇ ਕੋਲ ਜਾ ਕੇ ਬੈਠੂੰਗੀ? ਫਿਰ ਇਹ ਵੀ ਮੈਨੂੰ ਕਿਉਂ ਘਰੇ ਵਾੜਨਗੇ ਵੀ ਸਾਡੀ ਗੱਲ ਨਹੀਂ ਮੰਨੀ।
ਨਹੀਂ ਚੱਲ ਖੈਰ ਮਨਦੀਪ, ਮੈਂ ਤਾਂ ਨਹੀਂ ਇੱਥੋਂ ਬਾਹਰ, ਜਿਵੇਂ ਤੈਨੂੰ ਚੰਗਾ ਲੱਗਦਾ ਹੈਗਾ।
ਇਹ ਤਾਂ ਤੇਰੀ ਹਾਂ 'ਚ ਹਾਂ ਮਿਲਾਉਂਦਾ, ਇਹ ਤਾਂ ਤੇਰੇ ਬਣੀ ਆ, ਇਹਦੇ ਬਣੀ ਵੀ ਦੇਖ ਤੂੰ।
ਨਹੀਂ ਮੰਮੀ, ਹੁਣ ਤਾਂ ਮੇਰੇ ਕਹਿੰਦਾ ਹੈਗਾ, ਸਵੇਰ ਨੂੰ ਪਤਾ ਨਹੀਂ ਹੁੰਦਾ, ਬੰਦਾ ਬਦਲਣ ਲੱਗਾ ਮਿੰਟ ਲਾਉਂਦਾ ਗਾ। ਜੇ ਮੇਰੇ ਕੋਲ ਕੁਛ ਹੋਊਗਾ।
ਚੱਲ ਕੋਈ ਨੀ ਮਾਂ, ਫਿਰ ਕੀ ਹੁੰਦਾ ਦੋ ਕਿੱਲਿਆਂ ਨਾਲ। ਮੈਂ ਤਾਂ ਇਹ ਤੋਂ ਬਾਹਰ ਤਾਂ ਹੈ ਨਹੀਂ, ਦੋ ਸਾਰੀ ਇਹਦੀ ਹੈ, ਚਾਹੇ ਸਾਰੀ ਲਵਾ ਲੇ।
ਪਰ ਐਂ ਵੀ ਦੇਖ, ਚੱਲ ਇਹਦੇ ਵੀ ਮਨ ਚ ਡਰ ਹੈਗਾ, ਮਾਂ ਤੂੰ ਮੰਨ ਜਾ।
ਤੇ ਫਿਰ ਜਿਹੜੀ ਨਵੀਂ ਵਿਆਹ ਕੇ ਲਿਆਵਾਂਗੇ, ਜੇ ਉਹ ਮੋਹ ਮੰਗਣ ਲੱਗ ਗਈ, ਫਿਰ ਉਹਦੇ ਨਾਲ ਵੀ ਕਰਾ ਦੇਂਗਾ ਅੱਧੀ?
ਉਹ ਤਾਂ ਹੁਣ ਉਹ ਤਾਂ ਉਹਨੂੰ ਵੀ ਪਤਾ ਹੀ ਹੈ ਵੀ ਇਹ ਤਾਂ ਆਪਣੇ ਤੇ ਮੁਸੀਬਤ ਹੈ, ਵੀ ਜੇ ਮੁਸੀਬਤ ਪਈ ਤਾਂ ਆਪਾਂ ਨੂੰ ਦੂਜੇ ਵਿਆਹ ਦੀ ਲੋੜ ਹੈ ਨਹੀਂ। ਮੇਰਾ ਵੀ ਨਹੀਂ ਜੀਤਾ ਕਰਦਾ ਵੀ ਮੈਂ ਦੇਖਣਾ ਵਧੀਆ ਆਪਦਾ ਹੱਸਦੇ ਖੇਡਦੇ ਆ, ਖੁਸ਼ ਰਹਿੰਦੇ ਆ, ਵੀ ਇਹਨੂੰ ਛੱਡ ਕੇ ਹੋਰ ਲਿਆਵਾਂ ਜਾਂ ਬਰਾਬਰ ਇਹਦੀ ਵੀ ਐ ਕਿਵੇਂ, ਬਹੁਤ ਔਖਾ ਮਾਂ ਖੈਰ। ਬਾਕੀ ਤੂੰ ਦੇਖ ਲੈ।
ਚੱਲ ਭਾਈ ਮਰਜ਼ੀ ਹੈ, ਜੇ ਤੂੰ ਸਹਿਮਤ ਆ ਬਸ ਠੀਕ ਆ, ਕਰਾ ਦੇ। ਜ਼ਮੀਨ ਕਰਾ ਦੇ ਫਿਰ, ਹੁਣ ਘਰ ਤਾਂ ਨਹੀਂ ਕਰਾਉਣਾ, ਇੱਕ ਚੀਜ਼ ਕਰਾ ਦੇ।
ਨਹੀਂ ਦੇਖ ਮਨਦੀਪ, ਤੈਨੂੰ ਵੀ ਜਿਵੇਂ ਚੰਗਾ ਲੱਗਦਾ, ਦੇਖ ਮੈਂ ਤਾਂ ਇੱਥੋਂ ਬਾਹਰ ਨਹੀਂ, ਸਾਰਾ ਕੁਝ ਤੇਰਾ ਮੇਰੇ ਕੰਨੋਂ ਤਾਂ ਉਹ ਕਰਵਾ, ਅੱਜ ਨਾ ਕਰਵਾ ਲਾ। ਤੇ ਜੇ ਤੂੰ ਨਾਪ ਵੀ ਨਹੀਂ ਸਹਿਮਤ ਤਾਂ ਬੇਸ਼ੱਕ ਰਹਿਣ ਦੋ। ਇਹ ਤਾਂ ਦੇਖ ਤੇਰੀ ਵੀ ਰਾਤ ਮੈਂ ਰਾਏ ਲੈਤੀ ਹੈ, ਤੂੰ ਵੀ ਹਾਮੀ ਭਰੀ ਹੈ ਵੀ ਹਾਂ ਦੇਖਣਾ ਮੂਹਰੇ ਲੰਮੀ ਸੋਚ ਸੋਚ ਕੇ।
ਉਹ ਤਾਂ ਐਂ ਤਾਂ ਮੈਨੂੰ ਵੀ ਹੈ ਵੀ ਆਪਾਂ ਨੂੰ ਵੀ ਹੋਵੇ ਸਾਹਮਣਾ ਵੀ ਜਦੋਂ ਆਪਾਂ ਬੁੜੇ ਹੋ ਗਏ ਫਿਰ ਵੀ ਆਪਾਂ ਨੂੰ ਸਹਾਰੇ ਦੀ ਤਾਂ ਲੋੜ ਹੈਗੀ ਹੈਗੀ ਆ।
ਹਾਂ, ਬਾਕੀ ਮੈਂ ਬੀਬੀ ਦੀ ਗੱਲ ਨਾਲ ਵੀ ਸਹਿਮਤ ਹਾਂ ਵੀ ਹਨਾ, ਕੱਲ ਨੂੰ ਟਾਈਮ ਮਾੜੇ ਦਾ ਕੀ ਪਤਾ ਵੀ ਅਗਲੀ ਨਾ ਥੜੇ ਤੇ ਚੜਨ ਦੇਵੇ ਤੈਨੂੰ, ਮੇਰਾ ਵੀ ਜ਼ੋਰ ਨਾ ਚੱਲੇਗਾ। ਹਾਂ, ਜਦੋਂ ਭਾਈ ਜਵਾਕ ਬਰਾਬਰ ਦੇ ਹੋ ਜਾਣ।
ਤੇ ਨਾਲ ਦੇ ਜਿਵੇਂ ਬਦਲ ਜਾਂਦੇ ਆ ਤਾਂ ਫਿਰ ਵੀ ਗਾਹਾਂ ਮਾਸੀ ਦੀ ਧੀ ਰਹਿੰਦੀ, ਕੀ ਪਤਾ ਉਹਦਾ ਵੀ
ਹਾਂ
ਪੁੱਤ ਬੱਚੇ ਰੋਟੀ ਦੇਈ ਜਾਣਗੇ ਉਹਦੇ ਸਿਰ ਤੇ ਇਹਨੂੰ ਜਿੰਨਾ ਚਿਰ ਜੀਊਗੀ।
ਸੁਭਾਅ ਕਿਵੇਂ ਹੋਊਗਾ।
ਹਾਂ ਨਾ ਮੈਂ ਫਿਰ ਮੈਂ
ਹੈ ਤਾਂ ਬੱਚਿਆਂ ਦੇ ਕੋਈ ਮਗਰੋਂ ਰਹਿ ਜੂਗੀ ਤੇ ਰੋਟੀ ਤਾਂ ਉਹਦੇ ਸਿਰ ਤੇ ਖਾਈ ਜਾਊਗੀ ਇਹ।
ਨਹੀਂ, ਮੈਂ ਤੁਹਾਡੀ ਗੱਲ ਨਾਲ ਮੈਂ ਤਾਂ ਸਹਿਮਤ ਹਾਂ ਫਿਰ।
ਹੈ
ਗੱਲ ਤਾਂ ਤੁਹਾਡੀ ਵੀ ਭੈਣ ਜੀ ਠੀਕ ਆ, ਪਰ ਮੈਂ ਆਇਆ ਨੀ ਵੀ ਜਿੰਨਾ ਚਿਰ ਮੈਂ ਬੈਠੀ ਹੈਗੀ, ਮੈਂ ਇਹਨੂੰ ਇਹਦੀ ਬਾਬ ਨੇ ਵੀ ਨੀ ਝਾਕਣ ਦਿੰਦੀ।
ਹਾਂ, ਤੂੰ ਜਮਾ ਬੈਠੀ ਐ, ਜਮਾ ਨੀ ਤੈਨੂੰ ਕਹਿੰਦੀ ਭੈਣ ਜੀ ਵੀ ਤੂੰ ਨਹੀਂ ਕਰਦੀ, ਨਹੀਂ ਇਹਦਾ ਚਾਅ ਲਾਡ ਪੂਰਾ ਕਰਦੀ, ਪਰ ਜਿਹੜਾ ਬਗਾਨਾ ਹੁੰਦਾ ਨਾ ਉਹ ਤੇਰੇ ਪੁੱਤ ਨੂੰ ਮਗਰ ਲਾ ਲੂਗੀ ਤਾਂ ਤੂੰ ਕੀ ਜ਼ੋਰ ਲਾ ਲੇਂਗੀ ਉੱਥੇ? ਮੇਰੀ ਧੀ ਨਾਲ ਵਿਰੁੱਧੀਆਂ ਪਾਉਣ ਲੱਗ ਗਈ। ਮੈਂ ਨੀ ਕਹਿੰਦੀ ਵੀ ਮੇਰੀ ਸਕੀ ਭੈਣ ਦੀ ਧੀ ਐ। ਨਾਲੇ ਅੱਜ ਕੱਲ ਪਤਾ ਨੀ ਕਿਸੇ ਦਾ ਹੁੰਦਾ ਦਿਲ ਦਾ, ਕਿਹੜੇ ਵੇਲੇ ਦਿਲ ਬਦਲ ਜੇ ਅਗਲੇ ਦਾ।
ਚੱਲ ਕੋਈ ਨੀ, ਫਿਰ ਦੇਖਦੇ ਆਂਗੇ, ਕਰਾ ਦਾਂਗੇ ਭਾਈ। ਐ ਤਾਂ ਫਿਰ ਹੁਣ ਹਜੇ ਸਮਾਂ ਲੱਗੂਗਾ, ਬਾਅਦ ਚੋਂ ਕਰਾ ਦਾਂਗੇ।
ਬਾਅਦ ਚ ਦਾ ਨੀ, ਤੁਸੀਂ ਕਰਾ ਦੇ ਭਾਵੇਂ ਦੂਜੇ ਦਿਨ ਹੀ ਉਹ ਕਰ ਲੂ। ਮੇਰੇ ਵੱਲੋਂ ਤਾਂ ਮੇਰੀ ਧੀ ਨੂੰ ਕਾਗਜ਼ ਦੇ ਦਿਓ, ਇਹ ਆਪਦਾ ਤੁਹਾਡੇ ਕੋਲ ਹੀ ਰੱਖ ਲੂ, ਤੈਨੂੰ ਫੜਾ ਦੂਗੀ। ਇਹਨੇ ਕੀ ਕਰਨਾ? ਤੈਨੂੰ ਫੜਾਈ ਰੱਖੂਗੀ ਜਿੰਨਾ ਚਿਰ ਜਿਊਗੀ ਤੂੰ। ਇਹਨੇ ਕੀ ਕਰਨਾ ਕਾਗਜ਼ ਰੱਖ ਕੇ? ਪਰ ਇਹਨੂੰ ਭੈਣ ਜੀ ਤੂੰ ਅੱਗਾ ਪਿੱਛਾ ਦੇਖ ਆਪਦਾ, ਸੋਚ ਅੱਗੇ ਨੂੰ। ਅੱਜ ਕੱਲ ਟਾਈਮ ਕਿੰਨਾ ਮਾੜਾ ਹੈ, ਹੱਥ ਨੂੰ ਹੱਥ ਖਾਂਦਾ ਹੈ, ਭਰਾ ਨੂੰ ਭਰਾ ਖਾਂਦਾ ਹੈ। ਹੈ ਕਿਤੇ ਟਾਈਮ?
ਟਾਈਮ ਤਾਂ ਖੈਰ ਨਹੀਂ ਹੈਗਾ ਅੱਜ ਕੱਲ੍ਹ।
ਫੇਰ ਤੇ ਇਹਨੂੰ ਭੋਲੀ ਨੂੰ ਮੇਰੀ ਨੂੰ ਕੌਣ ਸਿਆਣੂਗਾ?
ਚਲੋ ਠੀਕ ਆ, ਚੰਗਾ ਫਿਰ ਨਹੀਂ ਕੋਈ ਕਰਾਉਣੇ ਆ ਸਕੀਮ, ਫਿਰ ਇਹਦੇ ਨਾਲ ਕਰਾ ਦਿੰਦੇ ਆ।
ਹਾਂ, ਰਹਿ ਕਰ ਲਓ ਤੁਸੀਂ ਆਪਦੀ ਤਾਂ ਉਹ ਉਹਨਾਂ ਨੂੰ ਮੈਂ ਪੁੱਛ ਲੂੰਗੀ ਆਪੇ, ਕੱਲ ਨੂੰ ਪੁੱਛ ਲਾਂਗੇ।
ਤੇ ਤੁਸੀਂ ਉਹਨਾਂ ਨੂੰ ਫਿਰ ਪੁੱਛ ਲਓ ਭੈਣ ਜੀ। ਚੱਲ ਤੁਹਾਡੀ ਹੋਊਗੀ ਮਾੜੀ ਮੋਟੀ ਇਹਦੇ ਤੇ ਹੈ ਤਾਂ ਕਰੂਗੀ ਵੀ ਮੇਰੀ ਭੈਣ ਆ ਵੱਡੀ।
ਹਾਂ, ਬਸ ਕਰਾਵਾਂਗੇ ਅਸੀਂ ਆਪਦੀ ਰਿਸ਼ਤੇਦਾਰੀ ਤੇ ਜ਼ੋਰ ਪਾ ਕੇ ਵੀ ਭਾਈ ਬੱਚੇ ਹੋਣਗੇ ਉਹ ਵੀ ਸਾਂਝੇ ਹੋਣਗੇ ਇਹਨਾਂ ਦੇ। ਚਲੋ ਕੱਲ ਨੂੰ ਬੱਚੇ ਵੀ ਆਖਣਗੇ ਵੀ ਸਾਡੀ ਮਾਸੀ ਹੈ, ਜਾਇਦਾਦ ਇਹਨੇ ਕਰਨੀ ਕੀ ਹੈ, ਉਹ ਵੀ ਬੱਚਿਆਂ ਦੀ ਹੋਊਗੀ, ਪਰ ਉਹਦੇ ਸਿਰ ਤੇ ਇਹਨੂੰ ਰੋਟੀ ਦੇਈ ਜਾਣਗੇ।
ਚਲੋ ਠੀਕ ਆ ਫਿਰ।
ਰੋਟੀ ਰਾਟੀ ਬਣਾ ਦੇ ਬੀਬੀ ਵਾਸਤੇ।
ਹਾਂ, ਰੋਟੀ ਬਣਾ। ਆ ਜਾ ਮੈਂ ਅੰਦਰ ਬਹਿ ਕੇ ਖਾ ਲਈ ਰੋਟੀ, ਆ ਜਾ। ਮੈਂ ਬਣਾਉਣੀ ਆ ਰੋਟੀ, ਨਾਲ ਤੂੰ ਖਾ ਲਈ। ਹੁਣ ਤਾਂ ਲਾਈਟ ਆ ਗਈ ਹੋਣੀ ਹੈਗੀ ਅੰਦਰ।
ਉਹ ਤਾਂ ਹੁਣ ਗੰਗਾ ਅੰਦਰ ਦੋਨੇ ਮਾਵਾਂ ਧੀਆਂ, ਮੈਂ ਲੱਦੀ ਆਪਦੀ ਮਾਂ ਨੂੰ ਰੋਟੀ ਖਵਾਉਂਦੀ ਆ ਹਨਾ।
ਹਾਂ, ਲਾਈਟ ਆ ਗਈ।
ਆ ਗਈ?
ਹੂੰ।
ਤੇ ਤੂੰ ਗੱਲ ਸੁਣ ਮੇਰੀ, ਤੂੰ ਆਪਦੀ ਸੱਸ ਜੀ ਦੇ ਮਗਰ ਲੱਗ ਕੇ ਮਿੰਟੋ ਮਿੰਟੀ ਕਹਿਤਾ ਵੀ ਹਾਂ ਜ਼ਮੀਨ ਲਵਾ ਦਾਂਗੇ।
ਤੇ ਫੇਰ ਕੀ ਹੋ ਗਿਆ ਮਾਂ?
ਉਹੀ ਕਰਦਾ ਨਾ ਗਾ, ਹਾਂ ਤੂੰ ਨਹੀਂ ਲਵਾਉਣੀ ਜ਼ਮੀਨ ਜਮੂਨ।
ਨਾ ਮਾਂ, ਉਹਦੇ ਕੀ ਪਤਾ ਦਿਲ ਤੇ ਕੀ ਬੀਤੀ, ਉਹਨੇ ਹਾਂ ਕਰੀ ਵਿਆਹ ਨੂੰ।
ਹਾਂ ਕਰਤੀ, ਉਹਨੂੰ ਵੀ ਤਾਂ ਸੁੱਖ ਹੋਊਗਾ ਹੀ ਵੀ ਵਾਰਸ ਹੋਊ ਘਰ ਦਾ।
ਨਹੀਂ ਨਹੀਂ ਮਾਂ, ਫੇਰ ਨਹੀਂ ਮੈਂ ਵਿਆਹ ਕਰਾਉਂਦਾ ਜ਼ਮੀਨ ਤੋਂ, ਮੈਂ ਉਹ ਤੋਂ ਬਾਹਰ ਨੀ ਗਾ। ਉਹ ਤਾਂ ਠੀਕ ਹੈ, ਉਹਦੇ ਵੱਸ ਨਹੀਂ ਕੋਈ, ਨਹੀਂ ਕਿਹੜਾ ਜੀ ਕਰਦਾ ਸੀ ਸਾਡਾ ਦੂਜਾ ਵਿਆਹ ਕਰਾਉਣ ਨੂੰ।
ਵੀ ਆਪਾਂ ਕਿਹੜਾ ਉਹਨੂੰ ਘਰੋਂ ਕੱਢਣਾਗਾ, ਰਹੂਗੀ ਤਾਂ ਉਹ ਇੱਥੇ ਹੀ।
ਇਹ
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਉਹੀ ਹੈਗੀ।
ਹਾਂ, ਇੱਥੇ ਹੀ ਰਹਿਣਾ ਫਿਰ, ਉਹੀ ਤਾਂ ਜ਼ਮੀਨ ਵੀ ਇੱਥੇ ਹੀ ਰਹੂ ਨਾ ਮਾਂ, ਤੂੰ ਐ ਸੋਚ, ਤੂੰ ਅਨਪੜ੍ਹਾਂ ਵਾਲੀ ਗੱਲ ਨਾ ਕਰ, ਉਹਨੇ ਇੱਥੇ ਰਹਿਣਾ, ਜ਼ਮੀਨ ਵੀ ਇੱਥੇ ਹੀ ਰਹਿਣੀ ਹੈ।
ਵੇ ਆਪਣੇ ਬੁੜਿਆਂ ਨੇ ਕਿਹੜਾ ਉਹਦੀ ਕਰਾਤੀ ਸੀ, ਸੌਖੀ ਵੀ ਕਰਾਤੀ ਸੀ ਤੇਰੇ ਨਾਲ।
ਉਹ ਪੁਰਾਣੇ ਬੁੜੇ ਤਾਂ ਮਾਂ ਐਵੇਂ ਹੀ ਸੀਗੇ। ਹੁਣ ਜਦੋਂ ਜੇ ਜਵਾਕ ਨੇ ਨੀ ਆਪਾਂ ਨੂੰ ਸੁੱਖ ਦੇਣਾ, ਫਿਰ ਜ਼ਮੀਨਾਂ ਕੀ ਸਿਰ ਤੇ ਚੱਟਣਗੀਆਂ? ਇਹ ਤਾਂ ਸੋਚ ਸੀ।
ਚੱਲ ਤੇਰੀ ਮਰਜ਼ੀ ਆ ਭਾਈ, ਕਰਾਈ ਜਾ ਆਪਦੀਆਂ ਮਰਜ਼ੀਆਂ ਕਰੀ ਜਾ, ਮੇਰੇ ਪਿੱਛੇ ਤਾਂ ਤੂੰ ਜਮਾ ਨਹੀਂ ਲੱਗਦਾ।
ਨਹੀਂ ਮਾਂ, ਮੈਂ ਉਹ ਤੋਂ ਬਾਹਰ ਨਹੀਂ ਹੋ ਸਕਦਾ। ਉਹ ਜਦੋਂ ਆਪਾਂ ਤੋਂ ਵਿਚਾਰੀ ਬਾਹਰ ਨਹੀਂ, ਦੇਖ ਉਹਨੇ ਕੀ ਪਤਾ ਕੀ ਦਿਲ ਤੇ ਉਹਦੇ ਬੀਤਿਆ ਹਨਾ, ਕਿੱਡਾ ਕੁ ਪਹਾੜ ਟੁੱਟਿਆ, ਉਹਨੇ ਵਿਆਹ ਨੂੰ ਹਾਮੀ ਭਰੀ।
ਆਪਾਂ ਨੂੰ ਤਾਂ ਦੱਸਿਆ ਵੀ ਨਹੀਂ ਤੇ ਆਪਦੀ ਮਾਂ ਨੂੰ ਫੋਨ ਵੀ ਕਰਤਾ।
ਉਹ ਤਾਂ ਫਿਰ ਮਾਂ ਰਾਏ ਮਸ਼ਵਰਾ ਅਸੀਂ ਰਾਤ ਕੀਤਾ, ਫਿਰ ਉਹਨੇ ਵੀ ਸੋਚਿਆ ਵੀ ਕੱਲੀ ਮੈਂ ਹਨਾ ਕੱਲ ਨੂੰ ਹਾਂ ਕਹਿਦਾ ਫਸ ਜਾਂ, ਮਾਂ ਪਿਓ ਕੱਲ ਨੂੰ ਪਿੱਛੇ ਨਹੀਂ ਆਉਂਦਾ ਵੀ ਤੂੰ ਕੱਲੀ ਨੇ ਆ ਜਿਹੜਾ ਡਿਸੀਜਨ ਲੈਤਾ ਉਹ ਤੇ ਚੱਲ।
ਚੱਲ ਭਾਈ ਦੇਖ ਲਓ, ਮਰਜ਼ੀ ਹੈ ਤੁਹਾਡੀ।
ਹੋਰ ਹੁਣ ਉਹਨਾਂ ਨੇ ਮਾਵਾਂ ਧੀਆਂ ਨੇ ਰਾਏ ਕਰਕੇ ਹੀ ਆਪਾਂ ਨੂੰ ਕਿਹਾ ਹੈਗਾ, ਕੱਲ ਨੂੰ ਜੇ ਮੰਨ ਲਾ ਆਪਾਂ ਕੋਈ ਉਹਦੇ ਨਾਲ ਉਨੀ ਇੱਕੀ ਕਰਾਂਗੇ, ਉਹਦੀ ਮਾਂ ਦੇ ਪਿੱਛੇ ਤਾਂ ਹੋਊ ਉਹਦਾ ਮਾਂ ਪਿਓ।
ਵੇ ਆਪਾਂ ਕੀ ਉਨੀ ਕੀ ਕਰਨੀ ਆ ਉਹਦੇ ਨਾਲ।
ਤੇ ਕਰਨਾ ਤਾਂ ਕੁਛ ਨੀ ਮਾਂ, ਤਾਂ ਹੀ ਤਾਂ ਮੈਂ ਹਾਂ ਕਹੀ ਹੈ ਵੀ ਜ਼ਮੀਨ ਜਾਇਦਾਦ ਇਸੇ ਦੀ ਹੈ।
ਅੱਜ ਤੱਕ ਆਪਾਂ ਨੂੰ ਕਦੇ ਮੂੰਹ ਨਹੀਂ ਫਟਕਾਰਿਆ। ਜੇ ਤੂੰ ਫਟਕਾਰਿਆ ਤਾਂ ਤੂੰ ਦੱਸ ਵੀ ਤੂੰ ਮਾਂ ਉਹਦੇ ਨਾਲ ਲੜਦੀ ਐ ਕਰਦੀ ਐ।
ਤਾਂ ਹੀ ਫਿਰ ਤਾਂ ਹੀ ਮਾਂ ਮੈਂ ਪਹਿਲੇ ਹੱਲੇ ਹਾਂ ਕਹਿਤੀ ਜ਼ਮੀਨ ਦੀ, ਵੀ ਉਹ ਵਿਚਾਰੀ ਬਾਹਰ ਹੀ ਨਹੀਂ, ਮੈਥੋਂ ਤਾਂ ਬਾਹਰ ਨਹੀਂ।
ਚੱਲ ਚੰਗਾ ਭਾਈ, ਕਰਾ ਦੇ, ਮਰਜ਼ੀ ਆ।
ਲੈ ਪੁੱਤ, ਮੇਰੇ ਹੱਥ ਤਵਾ ਜਾ ਹੁਣ।
ਲੈ ਮਾਂ, ਇਹ 'ਚ ਧੋਲਾ ਥਾਲ ਚ।
ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖੀ ਪ੍ਰਮਾਤਮਾ ਰਾਮ ਤੂੰ।
ਆ ਜਾ ਪੁੱਤ, ਹੁਣ ਦੋ ਗੱਲਾਂ ਕਰ ਲਾ, ਮੈਂ ਜਾਣਾਗਾ ਫਿਰ।
ਇੰਨੀ ਛੇਤੀ ਜਾਏਗੀ ਮਾਂ?
ਹੋਰ।
ਰਾਹ ਪੈਂਦੀ ਅੱਜ।
ਫਿਰ ਮੈਂ ਤੇਰੀ ਮਾਸੀ ਦੀ ਰਾਏ ਲਊਂਗੀ ਜਾ ਕੇ। ਹੁਣ ਤੂੰ ਮੈਨੂੰ ਐ ਦੱਸ ਵੀ ਤੂੰ ਇਹਨਾਂ ਨੂੰ, ਤੇਰੀ ਰਾਏ ਪੂਰੀ ਐ ਇਹਨਾਂ ਨਾਲ?
ਹਾਂ ਮਾਂ, ਜੇ ਫਿਰ ਇਹ ਕਹਿੰਦੇ ਨੇ ਵੀ ਚੱਲ ਅਸੀਂ ਜ਼ਮੀਨ ਨਾ ਕਰਵਾ ਦਿੰਦੇ ਹਾਂ, ਫਿਰ ਚੱਲ ਆਪਾਂ।
ਹਾਂ, ਫਿਰ ਮੈਂ ਤੇਰੀ ਮਾਸੀ ਨੂੰ ਪੁੱਛੂੰਗੀ ਜਾ ਕੇ ਪੁੱਤ।
ਹਾਂ, ਫਿਰ ਆਪਾਂ ਵੀ ਸਹਿਮਤ ਆ ਇਹਨਾਂ ਨਾਲ।
ਹਾਂ, ਫਿਰ ਮੈਂ ਵੀ ਸਹਿਮਤ ਹੋ ਜਾਊਂਗੀ। ਕਾਗਜ਼ ਲੈ ਲਈ ਇਹਨਾਂ ਤੋਂ, ਮਾਂ ਪੁੱਤਾਂ ਤੋਂ, ਤੇ ਉਹ ਫੜ ਲਈ ਆਪਦਾ ਕਾਗਜ਼ ਲੈ ਕੇ, ਤੇ ਫਿਰ ਮੈਂ ਤੇਰੀ ਮਾਸੀ ਨੂੰ ਜਾ ਕੇ ਪੁੱਛੂੰਗੀ, ਆਪਾਂ ਤੇਰੀ ਮਾਸੀ ਦੀ ਕੁੜੀ ਲਿਆਵਾਂਗੇ।
ਠੀਕ ਆ ਮਾਂ।
ਹਾਂ, ਉਹਦੇ ਨਾਲ ਮੈਂ ਗੱਲਬਾਤ ਕਰ ਲੂੰਗੀ ਜਾ ਕੇ।
ਠੀਕ ਆ ਮਾਂ।
ਹਾਂ, ਕੱਲ ਨੂੰ ਆਪਾਂ ਸਾਰਾ ਕੰਮ ਹੀ ਕਰ ਦਿਆਂਗੇ ਫਿਰ।
ਹਾਂ, ਤੂੰ ਕਿਹਾ ਮੇਰੀ ਮਾਸੀ ਕੋਲ ਜਾਈਂ, ਜੇ ਫੋਨ ਤੇ ਗੱਲ ਕਰਨੀ ਫੋਨ ਤੇ ਕਰਨੀ, ਨਹੀਂ ਤੂੰ ਜਾ ਕੇ ਪੁੱਛ ਮੈਂ ਤਾਂ ਐਂ ਲੱਗਦਾ ਤੂੰ ਜਾ ਕੇ ਪੁੱਛਿਆ ਮੈਂ।
ਹਾਂ, ਕੋਈ ਨੀ, ਮੈਂ ਗੱਲ ਕਰ ਲੂੰਗੀ ਉਹਦੇ ਨਾਲ, ਕਿਵੇਂ ਹੀ ਕਰਾਂ ਮੈਂ, ਭਾਵੇਂ ਜਾਵਾਂ ਭਾਵੇਂ ਮੈਂ ਫੋਨ ਤੇ ਕਰਾਂ, ਬਸ ਫਿਰ ਉਹਨੂੰ ਤਾਂ ਪੁੱਛਣਾ ਪਊਗਾ ਹੀ। ਹੈਂ?
ਹਾਂ, ਇਹ ਤਾਂ ਹੈ ਮਾਂ, ਹਜੇ ਫਿਰ ਆਪਣੀ ਕਿਹੜਾ ਕੋਈ ਮਾਸੀ ਨਾਲ ਕੋਈ ਗੱਲ ਹੋਈ ਹੈ ਨਾ, ਹਜੇ ਕੀ ਪਤਾ ਹਜੇ ਉਹ ਮੰਨੂਗੀ ਕਿ ਨਾ ਮੰਨੂਗੀ।
ਹਾਂ ਹਾਂ, ਚੱਲ ਮੈਂ ਪੁੱਛੂੰਗੀ ਨਾ, ਮਨਾਵਾਂਗੇ ਉਹਨੂੰ ਫਿਰ।
ਚੱਲ ਫਿਰ ਦੇਖ ਲਈ ਮਾਂ ਫਿਰ।
ਹਾਂ, ਤੇ ਤੂੰ ਕਾਗਜ਼ ਫੜ ਲਈ ਇਹਨਾਂ ਤੋਂ।
ਹਾਂ, ਬਸ ਜਿੱਦੇ ਇਹਨਾਂ ਨੇ ਜ਼ਮੀਨ ਮੇਰੇ ਨਾਲ ਕਰਾਤੀ ਫਿਰ ਆਪਾਂ ਉਹਦੇ ਦੂਜੇ ਦਿਨ ਹੀ।
ਹਾਂ ਹਾਂ, ਬਸ ਉਦੋਂ ਦੂਜੇ ਦਿਨ ਹੀ ਕਰ ਦਿਆਂਗੇ ਕੰਮ ਆਪਾਂ ਫਿਰ।
ਠੀਕ ਆ ਮਾਂ।
ਹਾਂ, ਐਂ ਪੁੱਤ ਫਿਰ ਤੇਰਾ ਵੀ ਵਸੇਬਾ ਹੋ ਜਾਊਗਾ, ਤੈਨੂੰ ਉਹਦੇ ਕਾਗਜ਼ਾਂ ਦੇ ਸਿਰ ਤੇ ਰੋਟੀ ਦੇਈ ਜਾਣਗੇ।
ਐਂ ਤਾਂ ਹੈ ਮਾਂ, ਐਂ ਤਾਂ ਬਥੇਰੇ ਚੰਗੇ ਨੇ, ਕੋਈ ਐਂ ਤਾਂ ਹੈ ਹੀ ਨਹੀਂ ਗੇ ਵੀ ਮੈਨੂੰ ਕੋਈ ਪਿੱਛਾ ਦੇਣਗੇ, ਪਰ ਫਿਰ ਵੀ ਥੋੜਾ ਜਿਹਾ ਡਰ ਜਿਹਾ ਤਾਂ ਲੱਗਦਾ ਹੀ ਹੈਗਾ।
ਹਾਂ ਬਸ। ਹਾਂ, ਹੋਰ ਮੈਨੂੰ ਵੀ ਡਰ ਆ ਪੁੱਤ, ਗਾਹਾਂ ਮੈਂ ਤੈਨੂੰ ਕਿੱਥੇ ਮਟਿਆਰ ਜ਼ਬਾਨ ਨੂੰ ਬਿਠਾਉਂਗੀ, ਬੱਚਾ ਨਹੀਂ ਹੋਇਆ ਤਾਂ ਉਹ ਪਰਮਾਤਮਾ ਨੇ ਨਹੀਂ ਉਹ ਕੀਤਾ, ਦੱਸ।
ਉਹ ਤਾਂ ਹੁਣ ਮਾਂ ਕੀ ਸਾਰਿਆ, ਹੁਣ ਇਹ ਵੀ ਮਜਬੂਰ ਨੇ, ਇਹਨਾਂ ਦਾ ਕਿਹੜਾ ਜੀ ਕਰਦਾ ਸੀਗਾ।
ਹਾਂ, ਚੱਲ ਕੋਈ ਨੀ, ਕੋਈ ਨੀ, ਆਪਾਂ ਕਰਾਂਗੇ ਰਾਏ ਫਿਰ ਜਾ ਕੇ ਗੱਲ ਕਰੂੰਗੀ। ਹਾਂ ਹਾਂ, ਚੰਗਾ ਫਿਰ ਮੈਂ ਜਾਨੀ ਆ ਹੁਣ।
ਠੀਕ ਆ ਮਾਂ, ਕੋਈ ਨਾ। ਠੀਕ ਆ ਮਾਂ।
ਹੋਰ ਮੈਂ ਫਿਰ ਤੈਨੂੰ ਦੱਸੂੰਗੀ।
ਚਾਹ ਤਾਂ ਪੀ ਲੈਂਦੀ ਮਾਂ, ਚਾਹ ਕਰ ਲੈਂਦੀ ਆ ਮੈਂ।
ਚਾਹ ਤਾਂ ਬਸ ਪੁੱਤ ਹੁਣ ਚਾਹ ਨੀ ਮੈਂ ਪੀਂਦੀ, ਮੈਂ ਰੋਟੀ ਖਾ ਲਈ, ਫਿਰ ਹਾਜ਼ਮੇ ਨੀ ਆਉਣੀ ਰੋਟੀ ਮੇਰੇ ਜਾਂਦੀ ਦੇ।
ਲੈ ਮਾਂ, ਮੇਰੀ ਮਾਂ ਵੀ ਉਹ ਬੈਠੀ ਹੈ।
ਚੱਲ ਮੈਂ ਮਿਲਦੀ ਆ ਪੁੱਤ ਫਿਰ ਤੇਰੀ ਮਾਂ ਨੂੰ।
ਛੇਤੀ ਗੇੜਾ ਮਾਰ ਲਈ ਮਾਂ, ਚੰਗਾ।
ਚੱਲਾਂ ਭੈਣ ਜੀ ਤੁਸੀਂ ਹੁਣ?
ਕੋਈ ਨੀ ਕੋਈ ਨੀ, ਹਾਂ ਭੈਣ ਜੀ ਚੱਲੀ ਆ ਮੈਂ।
ਰਹਿ ਪੈਂਦੇ ਅੱਜ ਤਾਂ ਤੁਸੀਂ।
ਨਹੀਂ ਭੈਣ ਜੀ, ਫਿਰ ਸਰਦਾ ਨਹੀਂ ਖਰੇ।
ਕੁਛ ਨਹੀਂ ਸੀ ਹੁੰਦਾ, ਆਏ ਤਾਂ ਸੀਗੇ, ਹੁਣ ਇੱਕ ਦਿਨ ਰਹਿ ਪੈਂਦੇ।
ਹੋਰ ਚੱਲ ਭੈਣ ਜੀ, ਹੁਣ ਮੈਂ ਤਾਂ ਜੋ ਕੁਛ ਕਹਿਣਾ ਸੀ ਕਹਿ ਚੱਲੀ, ਤੇ ਹੁਣ ਤੁਸੀਂ ਆਪਦੀ ਗੱਲ ਤੇ ਪੱਕੇ ਰਹੋ ਤੇ ਅਸੀਂ ਆਪਦੀ ਤੇ ਪੱਕੇ ਰਹਾਂਗੇ, ਤੇ ਮੈਂ ਜਾ ਕੇ ਪੁੱਛ ਕੇ ਤੁਹਾਨੂੰ ਦੱਸ ਦੂ, ਦੂਜੇ ਦਿਨ ਹੀ ਕਰ ਦਿਆਂਗੇ।
ਠੀਕ ਆ, ਅਸੀਂ ਕੋਈ ਗੱਲ ਨਹੀਂ, ਫਿਰ ਦੱਸ ਦਿਆਂਗੇ ਤੁਹਾਨੂੰ ਜ਼ਮੀਨ ਨਾ ਕਰਾ ਕੇ ਇਹਦੇ।
ਹਾਂ ਹਾਂ, ਤੂੰ ਹਾਂ ਕਾਗਜ਼ ਇਹਨੂੰ ਦੇ ਦਿਓ, ਇਹਦੀ ਰੋਟੀ ਬਈ ਕਰ ਦਿਓ, ਤੇ ਬਸ ਫਿਰ ਸਾਨੂੰ ਕੋਈ ਸੰਸਾ ਨਹੀਂ, ਨਾ ਇਹਨੂੰ ਰਹੇ ਨਾ ਸਾਨੂੰ ਰਹੇ।
ਠੀਕ ਆ ਜੀ, ਠੀਕ ਆ ਭੈਣ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਚੱਲ ਮਾਂ, ਮੈਂ ਬਾਹਰ ਤੱਕ ਤੇਰੇ ਨਾਲ ਚੱਲਦੀ।
ਆ ਜਾ ਪੁੱਤ।
ਲੈ ਮਾਂ, ਤੂੰ ਚੰਗਾ ਹੁਣ ਸੰਸਥਾ ਨਾ ਕਰੀ, ਜੇ ਕੋਈ ਗੱਲ ਹੋਈ ਮੈਂ ਤੈਨੂੰ ਆਪੇ ਦੱਸ ਦੂੰ ਫੋਨ ਤੇ।
ਕੋਈ ਨੀ ਪੁੱਤ। ਕੋਈ ਨੀ, ਫੋਨ ਕਰਦੀ ਪੁੱਤ, ਮੈਂ ਵੀ ਤੈਨੂੰ ਫੋਨ ਕਰੂੰਗੀ ਤੇਰੀ ਮਾਸੀ ਨੂੰ ਪੁੱਛ ਕੇ।
ਹਾਂ ਠੀਕ ਆ ਮਾਂ, ਫੋਨ ਤਾਂ ਮੈਨੂੰ ਕਰ ਲਈ ਬਾਅਦ ਵਿੱਚ।
ਹਾਂ ਹਾਂ
ਕਿਵੇਂ ਜਾਨੀ ਆ ਮਾਂ?
ਹਾਂ ਪੁੱਤ, ਜਾਨੀ ਆ ਮੈਂ।
ਚੱਲ ਕੋਈ ਨੀ, ਮੈਂ ਚਿੰਤਾ ਨਾ ਕਰੀ, ਮੈਂ ਨਹੀਂ ਇਹ ਤੋਂ ਬਾਹਰ, ਚੰਗਾ।
ਕੋਈ ਨੀ ਪੁੱਤ, ਕੋਈ ਨੀ, ਤੇਰੀ ਮਾਂ ਤੇ ਤੂੰ ਆਪਦਾ ਰਾਏ ਕਰਕੇ ਕਾਗਜ਼ ਦੇ ਦਿਓ ਕੁੜੀ ਨੂੰ, ਤੇ ਮੈਂ ਜਾ ਕੇ ਤੇਰੀ ਮਾਸੀ ਨੂੰ ਇਹਦੀ ਨੂੰ ਪੁੱਛਦੀ ਆ ਫਿਰ।
ਕੋਈ ਨੀ ਕੋਈ ਨੀ ਮੈਂ ਇਹ ਤੋਂ ਨੀ ਬਾਹਰ, ਇਹ ਤੋਂ- ਇਹਨੂੰ ਧੋਖਾ ਨੀ ਦਿੰਦਾ ਮੈਂ, ਜਿਵੇਂ ਕਹੋਗੇ ਉਵੇਂ ਕਰਦਾ।
ਹਾਂ, ਚੰਗਾ ਪੁੱਤ ਫਿਰ, ਚੰਗਾ ਧੀਏ।
ਚੰਗਾ ਮਾਂ।
ਆਹੋ, ਚੱਲਦੀ ਆ ਮੈਂ ਫਿਰ।
ਠੀਕ ਹੁਣ ਜਾ ਕੇ ਫੋਨ ਕਰਦੀ ਚੰਗਾ।
ਕੋਈ ਨੀ, ਕੋਈ ਨੀ, ਮੈਂ ਕਰ ਦੂੰਗੀ ਫੋਨ।
ਪੈ ਗਈ ਮਾਂ?
ਹਾਂ, ਬਸ ਉਹੀ ਪੈ ਜੇ ਗਈ। ਆ ਗਿਆ ਤੂੰ?
ਹਾਂ, ਆ ਗਿਆ ਮੈਂ ਫਿਰ, ਉਹ ਬੀਬੀ ਤਾਂ ਵਗ ਗਈ, ਚੜ ਗਈ ਬਸ।
ਹੂੰ, ਉਹ ਤਾਂ ਵਗ ਗਈ। ਉਹਨੇ ਤਾਂ ਜਿਹੜਾ ਕੁਝ ਕਹਿਣਾ ਸੀ ਕਹਿਤਾ, ਹਨਾ?
ਹੂੰ।
ਹੁਣ ਆਪਾਂ ਆਪਦਾ ਵਾਅਦਾ ਪੂਰਾ ਕਰ ਗਏ ਜਿਹੜਾ ਉਹਦੇ ਨਾਲ ਕੀਤਾ ਉਹਦੀ ਮਾਂ ਨਾਲ,
ਠੀਕ ਹੈ ਮਾਂ।
ਹਨਾ? ਹੁਣ ਤੂੰ ਐਂ ਕਰੀਂ, ਨੰਬਰਦਾਰ ਨੂੰ ਲੈ ਕੇ ਨਾਲ ਤੇ ਜਾਇਆ ਕਚਹਿਰੀ 'ਚ, ਪਤਾ ਕਰਿਆ, ਹਨਾ?
ਹਾਂ, ਮੈਂ ਕਚਹਿਰੀਆਂ 'ਚ ਜਾ ਕੇ ਮੈਂ ਕਾਗਜ਼ ਪੱਤਰ ਤਿਆਰ ਕਰਾ ਲੈਣੇ ਨੇ, ਤਰੀਕ ਲੈ ਲੈਣਾ ਵੀ ਤਹਿਸੀਲਦਾਰ ਕਿਹੜੇ ਦਿਨ ਬਹਿੰਦਾ।
ਕਿਹੜੇ ਦਿਨ ਬਹਿੰਦਾ, ਹਾਂ। ਤੇ ਬਸ ਫਿਰ ਤੂੰ ਇਹ ਕੰਮ ਆਪਦਾ ਨਿਬੇੜ ਦੇ ਜਲਦੀ।
ਹਾਂ, ਚੱਲ ਕੀ ਹੁੰਦਾ ਮਾਂ ਫਿਰ, ਇਹਨੇ ਵੀ ਘਰੇ ਹੀ ਰਹਿਣਾ ਨੇ, ਕਿਹੜਾ ਕਿਤੇ ਜਾਣਾ, ਇਹ ਤਾਂ ਬਸ ਐਂ ਹੁੰਦਾ।
ਚੱਲ ਫਿਰ ਮੈਂ ਤਾਂ ਤੇਰੇ ਮੰਗ ਰਹੀ ਆ, ਜਿਵੇਂ ਤੂੰ ਰਾਜੀ ਆ ਫਿਰ ਮੈਂ ਉਵੇਂ ਰਾਜੀ ਆ।
ਹਾਂ ਹਾਂ।
ਤੂੰ ਕਹਿੰਦਾ ਕਰਾਉਣੀ ਆ, ਚੱਲ ਕਰਾ ਦੇ ਭਾਈ।
ਬਸ ਫਿਰ ਮੈਂ ਪਤਾ ਲਿਆ ਆਉਣਾ ਜਾ ਕੇ।
ਲਿਆ ਪਤਾ ਜਾ ਕੇ, ਨੰਬਰਦਾਰ ਕੋਲੇ ਜਾਇਆ।
ਠੀਕ ਹੈ ਜੀ।
ਠੀਕ ਆ। ਚਲ ਹੁਣ ਤਾਂ ਹੁਣ ਮੈਂ ਭੇਜਤਾ ਵੀ ਤੂੰ ਜਾ ਪਤਾ ਕਰ ਲਾ। ਚੱਲ ਜਾਣ ਦੇ, ਕਰਾ ਹੀ ਦਿੰਨੇ ਆ ਫਿਰ, ਜਦੋਂ ਇਹ ਰਾਜੀ ਹੈਗੇ ਦੋਨੇ ਜੀ ਇਸ ਗੱਲ ਤੇ, ਫਿਰ ਮੈਂ ਵੀ ਕੀ ਕਰਨਾ। ਚੱਲ ਜਿੰਨਾ ਜਲਦੀ ਹੋਊਗਾ ਜ਼ਮੀਨ ਹੋ ਜੂ, ਓਨਾ ਜਲਦੀ ਵਿਆਹ ਹੋ ਜੂਗਾ। ਫਿਰ ਬਸ ਮੇਰੇ ਵੀ ਕੋਈ ਕੀ ਪਤਾ ਪੋਤਾ ਪੋਤੀ ਛੇਤੀ ਹੋ ਜੇ। ਚਲ ਇੰਨੀ ਕੁ ਤਾਂ ਜ਼ਮੀਨ ਵੀ ਫਿਰ ਕੱਲੀ ਕੀ ਕਰਾਉਣੀ ਹੈ ਜਦੋਂ ਪੋਤਾ ਪੋਤੀ ਨਾ ਹੋਏ। ਚੱਲ ਕਰਾ ਹੀ ਦਿੰਨੇ ਆਗੇ, ਮਨਾ ਹੀ ਲਿਆ ਉਹਨੇ ਮੈਨੂੰ ਵੀ, ਮੈਂ ਤਾਂ ਰਾਜੀ ਨਹੀਂ ਸੀ ਵੈਸੇ। ਚੱਲ ਚੱਲ ਜਿਵੇਂ ਉਹ ਰਾਜੀ, ਮੇਰਾ ਪੁੱਤ ਰਾਜੀ, ਉਵੇਂ ਮੈਂ ਰਾਜੀ।